ਆਹ ਦੇਖ ਸਕਦੇ ਬਾਈ, ਸਪਰੇਅ ਦੀ ਸ਼ੀਸ਼ੀ ਲੈ ਕੇ ਬੈਠਾ ਕਮੇਟੀ ਦੇ ਵਿੱਚ ਆ, ਨਗਰ ਕੌਂਸਲ ਦੇ ਵਿੱਚ। ਬਾਈ, ਹੋ ਕੀ ਗਿਆ ਬਾਈ?
ਬਾਈ, 3 ਮਹੀਨੇ ਹੋ ਗਏ ਪਾਣੀ ਨਹੀਂ ਆਉਂਦਾ, ਗੁਆਂਢੀਆਂ ਨੇ ਵੀ ਬੰਦ ਕਰਤਾ ਯਾਰ ਪਾਣੀ।
ਅੱਛਾ, ਕਿਹੜਾ ਵਾਰਡ ਆਪਣਾ?
ਮੇਰਾ ਛੰਨਾ ਰੋਡ ਤੇ ਹੈ ਨਾ।
ਛੰਨਾ ਰੋਡ ਤੇ, ਠੀਕ ਹੈ। ਫਿਰ ਆਹ ਸਪਰੇਅ ਦੀ ਸ਼ੀਸ਼ੀ।
ਬਾਈ, ਇਹ ਪੀਵਾਂਗੇ।
ਰਾਮ, ਇਹ ਪੀਣੀ ਨਹੀਂ ਬਾਈ ਯਾਰ। ਬਾਈ ਦੇਖ ਸਕਦੇ।
ਔਨ ਰਿਕਾਰਡ ਹੋ ਜਾਂਦਾ, ਇਹਦਾ ਕਾਗਜ਼ੀ ਮਸਲਾ ਹੁੰਦਾਗਾ। ਇੱਥੇ ਖਈਆਂ ਸਕਾਈਆਂ ਸਭ ਨੂੰ ਹੁੰਦੀਆਂ ਨੇ, ਠੀਕ ਆ।
ਯਾਰ, ਮੇਰਾ ਜਲੂਸ ਕੱਢ।
ਤੇ ਫਿਰ
ਚੱਲ ਕੋਈ ਨਾ, ਫੜਾ ਦੇ, ਆਹ ਫੜਾ ਦੇ, ਚਲ ਆਹ ਫੜਾ ਦੇ, ਫੜਾ ਦੇ, ਆਹ ਫੜਾ ਦੇ। ਚੱਲ ਤੇਜੀ, ਤੇਜੀ, ਆਪਾਂ ਕਰਾਉਣੇ ਆ, ਮਸਲਾ ਹੱਲ ਕਰਾਉਣੇ ਆ। ਬਾਈ, ਬੰਦਾ ਰੋ ਰਿਹਾ ਯਾਰ, ਹਨਾ। ਤੇਜੀ ਬਾਈ, ਫੜਾ ਦੇਣੇ, ਆਪਾਂ ਕਰਾਉਣੇ ਆ ਮਸਲਾ ਹੱਲ, ਮਸਲਾ ਹੱਲ ਕਰਾਉਣੇ ਆ, ਮਸਲਾ ਹੱਲ ਕਰਾਉਣੇ ਆ, ਤੇਜੀ, ਮਸਲਾ ਹੱਲ ਕਰਾਉਣੇ ਆ।
ਘਰ
ਮਸਲਾ ਮੈਂ ਹੱਲ ਕਰਾਉਣੇ ਆਪਾਂ, ਮਸਲਾ ਹੱਲ ਕਰਾਉਣੇ ਆ, ਮਸਲਾ ਹੱਲ ਕਰਾਉਣੇ ਆ, ਮਸਲਾ ਹੱਲ ਕਰਾਉਣੇ ਆਪਾਂ, ਆਪਾਂ ਮਸਲਾ ਹੱਲ ਕਰਾਉਣੇ ਆ।
ਮੇਰੇ ਕੋਲੇ 20 ਵਾਰੀ ਜਾਇਆ ਯਾਰ ਮੈਂ।
ਮੈਂ ਕੋਈ ਨਾ, ਪਾਣੀ ਦਾ ਹੱਲ ਨਾ, ਮਸਲਾ ਮੋਟਰ ਮੱਚੀ ਹੋਈ ਹੈ।
ਰਿਸ਼ਤੇਦਾਰ ਹੈ।
ਲਾਈਨ ਹੀ ਕੱਟਤੀ।
ਲਾਈਨ ਹੀ ਕੱਟਤੀ।
ਅੱਛਾ, ਲਾਈਨ ਹੀ ਕੱਟਤੀ, ਠੀਕ ਹੈ। ਯਾਰ, ਤੇਰਾ ਹੱਲ ਕਰਾਉਣਾ ਬਈ, ਇਹ ਵੇਖ ਸਕਦੇ ਹੋ, ਸਰਕਾਰ ਨੂੰ ਬੇਨਤੀ
ਮਹੀਨੇ ਹੋ ਗਏ, ਕੀ ਦੱਸ ਬੰਦਾ ਕਿੱਥੋਂ ਪਾਣੀ ਭਰੂਗਾ?
ਤੇ ਕਿੰਨਾ ਵਿਚਾਰਾ ਔਖਾ ਯਾਰ ਹਨਾ, ਬੰਦਾ ਪਾਣੀ ਕਿੰਨੇ ਤਰਸਦਾ ਹੈ ਨਾ ਅੱਜ ਦੀ ਘੜੀ, ਤੇ ਬੱਚੇ ਵਿਚਾਰੇ ਦੇ ਹਨਾ।
3 ਦਿਨ ਹੋ ਗਏ ਮੈਂ ਨਾਹਤਾ ਨਹੀਂ ਹੈਗਾ।
ਠੀਕ ਹੈ ਬਾਈ, ਦਾ ਮਸਲੇ ਦਾ ਹੱਲ ਬਾਈ ਜ਼ਰੂਰ ਹੋਣਾ ਚਾਹੀਦਾ। ਬਾਈ ਸਪਰੇਅ ਦੀ ਅੱਜ ਸ਼ੀਸ਼ੀ ਲੈ ਕੇ ਇੱਥੇ ਪਹੁੰਚਿਆ ਤੇ ਤੇਜੀ, ਇਹ ਕੰਮ ਨਹੀਂ ਕਰਨਾ ਬਾਈ ਬਣ ਕੇ, ਤੇਜੀ, ਇਹ ਕੰਮ ਨਹੀਂ ਕਰਨਾ, ਇਹਦੇ ਕੋਲ ਹੈ ਨਹੀਂ। ਤੇਜੀ, ਤੇਰਾ ਹੱਲ ਹੀ ਕਰਾਉਣੇ ਆ, ਤੇਰਾ ਹੱਲ ਕਰਾਉਣੇ ਆਪਾਂ। ਮੰਤਰੀ ਸਾਹਿਬ ਨੂੰ ਫੋਨ ਕਰ ਦਿੰਦੇ, ਤੇਰਾ ਹੱਲ ਕਰਾਉਣੇ ਆ, ਤੂੰ ਤੇਰਾ ਹੱਲ ਕਰਾਉਣੇ ਆਪਾਂ, ਤੇਰਾ ਹੱਲ ਉਹਨਾਂ ਤੂੰ।
ਮੇਰਾ ਕੋਈ ਹੱਲ ਨਹੀਂ ਹੁੰਦਾ।
ਮੈਂ ਅਸੀਂ ਕਰਾਂ ਬਾਈ, ਪਤਾ ਗੱਲ ਮੌਤ ਦਾ ਨਹੀਂ ਫਿਰ ਕੋਈ ਫਾਇਦਾ ਹੈਗਾ। ਮਰ ਕੇ ਤੂੰ ਜਵਾਕ ਰੁਲ ਜਾਣਗੇ ਤੇਰੇ, ਫਾਇਦਾ ਕੀ ਹੈ ਤੇਰਾ? ਕੋਈ ਅਕਲ ਕਰਾਉਣੇ ਹੱਲ।